ਉਹ ਕਿਹੜੇ ਕਿਹੜੇ ਆਇਆ ਫੈਨ? ਵਾਹ ਸੁਣ।
ਨੌਜਵਾਨ ਖਿਡਾਰੀ ਫੇਰ ਧਨਪੁਰੇ ਵਾਲਾ ਕੁਲਵਿੰਦਰ ਸਿੰਘ ਵਧਿਆ ਹੋਇਆ ਜੋ ਵਿਕਰ ਦੇ ਪ੍ਰਗਟ ਵੀਰ ਹੈ ਸਾਡੇ, ਬਹੁਤ ਵੱਡਾ ਧੰਨਵਾਦ ਹੈ ਵੱਡੇ ਭਰਾਵਾਂ ਦਾ। ਰੇਡ ਪਾਉਣ ਦੇ ਲਈ ਕੁਲਵਿੰਦਰ ਵਧਿਆ ਹੋਇਆ। ਇੱਕ ਪਾਸੇ ਸੁਰ ਸਿੰਘ ਪਿੰਡ ਭਲਵਾਨਾਂ ਦਾ ਪਿੰਡ ਹੈ, ਵੱਡਾ ਮੇਲਾ ਹੋਣਾ ਅੰਬਾ ਕਹਿੰਦਾ ਉਹ ਦੁਨੀਆ ਦੀ ਕਰੀਮ ਖੇਡੋ ਸੁਰ
ਕਿ ਚਿੱਬ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ, ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ। ਆ ਝੜ ਗਈ ਸ਼ਰੀਰਾਂ ਵਾਲੀ ਕੰਡ।
ਨਾਲ ਭੂਰੀ ਵੀ ਪੁੱਜ ਰਿਹਾ ਬਾਈ ਕਹਿੰਦਾ ਜਲਦੀ ਪੰਜਾਬ ਦੇ ਮੇਲਿਆਂ ਤੇ, ਤੇ ਛੰਨਾ ਪਿੰਡ ਭੂਰੀ ਦੇ ਪਿੰਡ ਵੱਡਾ ਮੇਲਾ ਖੇਡਿਆ ਜਾਣਾ। ਪਰ ਅਣਦਾਣੇ ਵਾਲਾ ਬੂਟਾ, ਅਣਦਾਣੇ ਵਾਲਾ ਬੂਟਾ ਕਿ ਜਿੱਥੇ ਮਾਹੀਆ ਪੰਪ ਧਰਦਾ ਉੱਥੇ ਉੱਗਦਾ ਸਰੋਂ ਦਾ ਬੂਟਾ। ਆਓ ਛਾਜੀ ਫੜ ਲਿਆ।
ਆ ਗਿਆ ਧਰਮਪੁਰੇ ਦੀ ਧਰਤੀ ਦਾ ਮੇਰੇ ਮਿੱਤਰੋ, ਇਹਨੇ ਦੋ ਪਿੰਡ ਮਸ਼ਹੂਰ ਕਰ ਦਿੱਤੇ ਆ ਮੇਰੇ ਵੀਰਿਓ। ਜਿਵੇਂ ਕਹਿੰਦੇ ਕਾਰੀ ਤੇ ਸਾਰੀ ਕਾਕੇ ਨੇ ਦੋ ਪਿੰਡ ਮਸ਼ਹੂਰ ਕੀਤੇ ਆ, ਜਿਵੇਂ ਕਾਕੇ ਹੁਣਾਂ ਨੇ ਚੀਮਾ ਤੇ ਯੋਧਪੁਰ ਮਸ਼ਹੂਰ ਕੀਤਾ ਹੈ, ਉਸੇ ਤਰ੍ਹਾਂ ਹੀ ਕੁਲਵਿੰਦਰ ਨੇ ਜਲਵੇੜਾ ਤੇ ਧਰਮਪੁਰਾ ਦੋ ਪਿੰਡ ਮਸ਼ਹੂਰ ਕੀਤੇ ਆ। ਲੋ ਇੱਕ ਪਾਸੇ ਮੇਰੇ ਮਿੱਤਰੋ ਹੁਣ ਵੇਖਾਂਗੇ, ਬੱਲੇ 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 ਬੱਲੇ, ਓ ਵਾਹ ਓਏ ਫੁੱਲਿਆ।
ਨਾਲ ਭੂਰੀ ਵੀ ਪੁੱਜ ਰਿਹਾ ਬਾਈ ਕਹਿੰਦਾ ਜਲਦੀ ਪੰਜਾਬ ਦੇ ਮੇਲਿਆਂ ਤੇ, ਤੇ ਛੰਨਾ ਪਿੰਡ ਭੂਰੀ ਦੇ ਪਿੰਡ ਵੱਡਾ ਮੇਲਾ ਖੇਡਿਆ ਜਾਣਾ। ਪਰ ਅਣਦਾਣੇ ਵਾਲਾ ਬੂਟਾ, ਅਣਦਾਣੇ ਵਾਲਾ ਬੂਟਾ ਕਿ ਜਿੱਥੇ ਮਾਹੀਆ ਪੰਪ ਧਰਦਾ ਉੱਥੇ ਉੱਗਦਾ ਸਰੋਂ ਦਾ ਬੂਟਾ। ਆਓ ਛਾਜੀ ਫੜ ਲਿਆ।